ਜਿਹੜਾ ਮੈਂ ਪਿਛਲੇ ਕਈ ਦਿਨਾਂ ਤੋਂ ਰੌਲਾ ਪਾ ਰਿਹਾ, ਇਹ ਹੜ੍ਹ ਕੁਦਰਤੀ ਨਹੀਂ ਹਨ। ਜਿਹੜਾ ਹਰਿਆਣਾ ਅਤੇ ਰਾਜਸਥਾਨ ਨੂੰ ਦੇਣ ਦੇ ਲਈ ਪਾਣੀ ਇਕੱਠਾ ਕੀਤਾ ਜਾਂਦਾ ਹੈ, ਇਹ ਹੜ੍ਹ ਉਹਦੇ ਕਰਕੇ ਆਏ ਨੇ। ਐਨ ਆਰ ਆਈ ਨੂੰ ਸਲੂਟ ਹੈ ਜਿਹੜੇ ਹਰ ਵਾਰ ਪੰਜਾਬ ਦੀ ਬਾਂਹ ਫੜਦੇ ਨੇ। ਪੰਜਾਬੀਆਂ ਦੀ ਬਾਂਹ ਕੌਣ ਫੜ ਰਿਹਾ? ਆ ਸਾਡੇ ਵਾਲੇ ਅੜੇ ਨੇ। ਕਿਹੜੇ ਆ? ਜਿਹੜੇ ਫੁਕਰੇ, ਜਿਹੜੇ ਜੀ ਇਹ ਟਰੈਕਟਰਾਂ ਤੇ ਲੱਖ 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 ਰੁਪਈਆ ਸਪੀਕਰ ਲਾਉਂਦੇ ਨੇ। ਕੱਲ ਇੱਕ ਬੀਬੀ ਜਿਨ੍ਹਾਂ ਨੇ ਸਾਰੀ ਉਮਰ ਨੱਕੇ ਲਾਏ ਨੇ, ਉਹਨਾਂ ਨੂੰ ਦੱਸ ਰਹੀ ਹੈ ਨੱਕੇ ਕਿੱਦਾਂ ਲਾਉਣਾ। ਵਾਹ ਜੀ ਵਾਹ, ਸਲੂਟ ਆ ਤੁਹਾਨੂੰ। ਉਹ ਰਾਜਨੀਤਿਕ ਲੋਕੋ, ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਜਿਹੜੀ ਪਾਰਟੀ ਦੀ ਸਰਕਾਰ ਬਣੀ ਹੈ, ਤੁਸੀਂ ਦਰਿਆਵਾਂ ਤੇ ਬੰਨ੍ਹ ਨਹੀਂ ਮਾਰ ਸਕੇ ਹੋਏ ਹਰ ਸਾਲ। ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਗੱਲ ਕਰਨੀ ਹੈ ਪੰਜਾਬ 'ਚ ਆਏ ਹੜ੍ਹਾਂ ਨੇ। ਹੜ੍ਹਾਂ ਨੇ ਸਾਰੇ ਪਾਸੇ ਤਬਾਹੀ ਮਚਾ ਰੱਖੀ ਹੈ, ਪਰ ਜਿਹੜਾ ਮੈਂ ਪਿਛਲੇ ਕਈ ਦਿਨਾਂ ਤੋਂ ਰੌਲਾ ਪਾ ਰਿਹਾ, ਇਹ ਹੜ੍ਹ ਕੁਦਰਤੀ ਨਹੀਂ ਹਨ। ਇਹ ਹੜ੍ਹ B M B Bhakra Beas management board ਵੱਲੋਂ ਜਿਹੜਾ ਹਰਿਆਣਾ ਅਤੇ ਰਾਜਸਥਾਨ ਨੂੰ ਦੇਣ ਦੇ ਲਈ ਪਾਣੀ ਇਕੱਠਾ ਕੀਤਾ ਜਾਂਦਾ ਹੈ, ਇਹ ਹੜ੍ਹ ਉਹਦੇ ਕਰਕੇ ਆਏ ਨੇ, ਹੈਨਾ। ਮੇਰੇ ਕੋਲੇ ਕੁਝ ਅੰਕੜੇ ਨੇ, ਮੈਂ ਤੁਹਾਡੇ ਨਾਲ ਉਹ ਵੀ ਸਾਂਝੇ ਕਰੂੰਗਾ। ਇਸ ਤੋਂ ਇਲਾਵਾ ਤੁਸੀਂ ਇਹ ਦੇਖੋ ਵੀ ਹਰ ਸਾਲ ਹਰ ਸਾਲ ਪੰਜਾਬ 'ਚ ਹੜ੍ਹ ਆਉਣ ਲੱਗ ਗਏ। ਕਿਉਂ ਬਈ? ਪੰਜਾਬ 'ਚ ਕਿੰਨੇ ਕੁ ਮੀਂਹ ਪੈਂਦੇ ਨੇ? ਕਿਤੇ ਇਸ ਵਾਰ ਥੋੜੇ ਮੀਂਹ ਪਏ ਨੇ, ਤੇਜ਼ ਕਿੰਨੇ ਕੁ ਮੀਂਹ ਪਏ ਸੀ, ਹੜ੍ਹ ਆ ਜਾਂਦੇ ਨੇ। ਕਾਰਨ ਹੁਣ ਇਹਦਾ ਕਾਰਨ ਦੱਸਣ ਲੱਗਿਆ, ਅੰਕੜਿਆਂ ਨੂੰ ਸਮਝਿਓ। ਅੱਜ ਭਾਖੜੇ ਟਾਈਮ ਪਾਣੀ ਦਾ ਪੱਧਰ ਜਿਹੜਾ ਸਵੇਰੇ ਸੋਲਾਂ ਸੌ ਬਹੱਤਰ ਫੁੱਟ ਸੀਗਾ। ਜਿਹੜੀ ਗੋਬਿੰਦ ਸਾਗਰ ਹੈ, ਉਹਦੇ ਵਿੱਚ ਸੱਠ ਹਜ਼ਾਰ ਚਾਰ ਸੌ ਨੱਬੇ ਕਿਊਸਿਕ ਪਾਣੀ ਆ ਰਿਹਾ ਸੀ। ਫਲੱਡ ਗੇਟ ਅਤੇ ਟਰਬਾਈਨਾਂ ਰਾਹੀਂ ਛੱਡਿਆ ਕਿੰਨਾ ਜਾ ਰਿਹਾ? ਚੁਰੰਜਾ ਹਜ਼ਾਰ। ਸਤਲੁਜ ਦਰਿਆ 'ਚ ਛੱਡਿਆ ਜਾ ਰਿਹਾ ਇਕੱਤੀ ਹਜ਼ਾਰ, ਨੰਗਲ ਹਾਈਡਲ ਨਹਿਰ 'ਚ ਬਾਰਾਂ ਹਜ਼ਾਰ ਪੰਜ ਸੌ ਤੇ ਅਨੰਦਪੁਰ ਸਾਹਿਬ ਵਾਲੀ ਨਹਿਰ 'ਚ ਦਸ ਹਜ਼ਾਰ ਇੱਕ ਸੌ ਪੰਜਾਹ ਕਿਊਸਕ। ਉਹ ਭਾਈ, ਜਦ ਅੱਜ ਵੀ ਜਦੋਂ ਹੜ੍ਹ ਆਏ ਹੋਏ ਨੇ, ਇੰਨਾ ਪਾਣੀ ਆਇਆ, ਤੇ ਤੁਸੀਂ ਘੱਟ ਕਿਉਂ ਛੱਡ ਰਹੇ ਹੋ? ਕਹਿਣ ਦਾ ਮਤਲਬ ਕੀ ਹੈ? ਇਹ ਪਾਣੀ ਇਕੱਠਾ ਕਰਦੇ ਨੇ। ਚੌਦਾਂ ਸੌ ਪੰਜਾਹ ਜਾਂ ਬਵੰਜਾ ਫੁੱਟ ਜਦੋਂ ਹੋ ਜਾਂਦਾ ਉਸ ਗੋਬਿੰਦ ਸਾਗਰ 'ਚ, ਤਾਂ ਫਿਰ ਇਹ ਇਹ ਹੁੰਦਾ ਵੀ ਇੰਨਾ ਬਹੁਤ ਹੈ ਪਾਣੀ ਸਾਲ ਭਰ ਦਾ, ਪਰ ਇਹ ਵਧਾਉਂਦੇ ਨੇ। ਤੇਈ 'ਚ ਅੱਸੀ ਫੁੱਟ ਵਧਾਇਆ, ਹਨਾ, ਪੰਦਰਾਂ ਸੌ ਕੁਛ ਰੱਖਿਆ, ਐਕਟਿਵ ਉਹ ਵਧਾਇਆ, ਹੁਣ ਉਹ ਸੋਲਾਂ ਸੌ ਅੱਸੀ ਦੇ ਨੇੜੇ ਹੋ ਚੱਲਿਆ, ਜਿਹੜਾ ਕਿ ਖਤਰੇ ਦਾ ਨਿਸ਼ਾਨ ਹੈ। ਜਦੋਂ ਬੀਐਮਬੀ ਦੇ ਵਿੱਚ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਸੈਂਟਰ ਨੇ ਆਪਦੇ ਬੰਦੇ ਪਾਏ ਸੀ, ਤਾਂ ਸੀਐਮ ਸਾਹਿਬ ਜਾ ਕੇ ਉੱਥੇ ਬਹਿ ਗਏ ਸੀ। ਅਸੀਂ ਸਾਰਿਆਂ ਨੇ ਸ਼ਲਾਘਾ ਕੀਤੀ ਸੀ ਵੀ ਬਹੁਤ ਵਧੀਆ ਕੰਮ ਹੈ। ਪਰ ਹੁਣ ਤੁਹਾਨੂੰ ਇਹ ਗੱਲ ਕਿਉਂ ਨਹੀਂ ਪਤਾ ਲੱਗੀ, ਜਾਂ ਕਿਉਂ ਨਹੀਂ ਤੁਸੀਂ ਜਾਣਦੇ, ਜਾਂ ਜਾਣਬੁੱਝ ਕੇ ਭਾਈ ਤੁਸੀਂ ਇਹ ਕਰ ਰਹੇ ਹੋ ਵੀ ਇੰਨੇ ਪਾਣੀ ਦੀ ਆਮਦ ਹੋ ਰਹੀ ਹੈ, ਉਹਨੂੰ ਘੱਟ ਛੱਡ ਰਹੇ ਨੇ, ਜਦ ਕਿ ਸਤਲੁਜ ਪੰਜਾਹ ਹਜ਼ਾਰ ਕਿਊਸਕ ਪਾਣੀ ਜਿਹੜਾ ਉਹ ਜਿਹੜਾ ਆਪਦੇ ਵਿੱਚ ਸਹਾਰ ਸਕਦਾ। ਤੇ ਜੇ ਅਸੀਂ ਪੰਜਾਹ ਹਜ਼ਾਰ ਪੰਜਾਹ ਹਜ਼ਾਰ ਕੰਟੀਨਿਊਟੀ ਛੱਡੀ ਜਾਂਦੇ, ਤਾਂ ਇਕੱਲੇ ਉਹ ਨੁਕਸਾਨ ਹੋਣੇ ਸੀ ਜਿਹੜੇ ਦਰਿਆ ਦੇ ਵਿਚਲੀਆਂ ਜ਼ਮੀਨਾਂ ਨੇ। ਹੁਣ ਅੱਧਾ ਪੰਜਾਬ ਹੜ੍ਹ ਗਿਆ, ਅਠਾਸੀ ਨਾਲੋਂ ਵੱਧ ਨੁਕਸਾਨ ਹੋਇਆ। ਆ ਕੇ ਦੇਖੋ ਮਹਾਰਾਜ ਕਿਤੇ, ਆਓ ਆ ਚੱਲੋ ਸੁਲਤਾਨਪੁਰ ਮਾਝੇ ਏਰੀਏ ਚ, ਸੁਲਤਾਨਪੁਰ ਲੋਧੀ, ਦੁਆਬੇ, ਜਲੰਧਰ, ਫਾਜ਼ਿਲਕਾ, ਇੰਨਾ ਨੁਕਸਾਨ ਹੈ ਜਿਹੜਾ ਦੱਸਿਆ ਨਹੀਂ ਜਾ ਸਕਦਾ ਯਾਰ।
ਅਸੀਂ ਮੁਗਲਾਂ ਤੋਂ, ਮੁਗਲਾਂ ਨੇ ਸਾਨੂੰ ਬਹੁਤ ਦੁਖੀ ਕੀਤਾ, ਗੋਰੇ ਅੰਗਰੇਜ਼ ਆਏ, ਪਰ ਇਹ ਪੰਜਾਬੀ ਦਬੇ ਨਹੀਂ। ਹੜ੍ਹਾਂ ਨੇ ਵੀ ਹੜਾ ਨਹੀਂ ਸਕੇ ਪੰਜਾਬੀ, ਹੜ੍ਹਾਂ ਤੋਂ ਵੀ ਅਸੀਂ ਹੜੇ ਨਹੀਂ। ਪਰ ਸਾਨੂੰ ਆਪਦੇ ਲੋਕ ਜਦੋਂ ਮਾਰਦੇ ਨੇ ਉਦੋਂ ਦੁੱਖ ਲੱਗਦਾ, ਇਹ ਸਿਸਟਮ ਮਾਰਦਾ। ਤੁਹਾਨੂੰ ਕੀ ਲੱਗਦਾ ਤੁਹਾਡੇ ਹੈਲੀਕਾਪਟਰ ਨਾਲ ਦਸ ਪੈਕਟ ਸਿੱਟ ਕੇ ਉਹਨਾਂ ਨੂੰ ਭੁੱਖ ਉਹਨਾਂ ਦੀ ਮਿਟ ਜੂਗੀ? ਜੇ ਬਾਈ ਜੀ ਪੰਜਾਬ ਦੇ ਲੋਕ ਇੱਕ ਦੂਜੇ ਦੀ ਮਦਦ ਨਾ ਕਰਨ ਤਾਂ ਇਹ ਕਿਤੇ ਵੀ ਸੰਭਵ ਨਹੀਂ ਹੈ। ਅਗਲੀ ਗੱਲ, ਐਨ ਆਰ I ਭਰਾਵਾਂ ਨੂੰ ਬੇਨਤੀ ਕਰਦਾ ਕਿ ਆਪਦੇ ਹੱਥੀਂ ਦਾਨ ਜ਼ਰੂਰ ਭੇਜੋ, ਜਾਂ ਜਿੱਥੇ ਚੀਜ਼ ਦੀ ਲੋੜ ਹੈ ਪੁੱਛੋ ਵੀ ਕਿੰਨੇ ਦੀ, ਓਨੇ ਪੈਸੇ ਜਮ੍ਹਾਂ ਕਰਾ ਦਿਓ। ਕਿਸੇ ਮੇਰੇ ਤੇਰੇ ਵਰਗੇ ਨੂੰ ਉਹਨਾਂ ਦੇ ਅਕਾਊਂਟਾਂ 'ਚ ਪੈਸੇ ਨਾ ਭੇਜੋ। ਇਹਨਾਂ ਹੜ੍ਹਾਂ 'ਚ ਵੀ ਬਹੁਤ ਉਹ ਬੰਦੇ ਨੇ ਜਿਨ੍ਹਾਂ ਨੇ ਬਹੁਤ ਰੁਪਈਆ ਇਕੱਠਾ ਕਰ ਲੈਣਾ, ਬਹੁਤ ਮਾਲ ਰੁਪਈਆ ਇਕੱਠਾ ਕਰ ਲੈਣਾ। ਸੋ ਫਿਰ ਵੀ ਫਿਰ ਵੀ ਸਾਡੇ ਪੰਜਾਬੀ ਫਿਰ ਨਹੀਂ ਘਾਬਰਦੇ, ਉਹ ਕਹਿੰਦੇ ਕੋਈ ਨਹੀਂ ਯਾਰ, ਅਸੀਂ ਸੌ ਭੇਜਿਆ, ਪੰਜਾਹ ਸੱਠ ਲੱਗ ਜਾਣ, ਚਾਲੀ ਇਹ ਲੈਂਦੇ ਆ, ਲੈ ਵੀ ਜਾਣ। ਐਡੇ ਦਲੇਰ ਪੰਜਾਬੀਓ ਤੁਸੀਂ, ਇੰਨਾ ਸਲੂਟ ਹੈ ਮੇਰਾ ਤੁਹਾਨੂੰ, ਅਸੀਂ ਤੁਹਾਡੇ ਤੇ ਮਾਣ ਕਰਦੇ ਹਾਂ। ਐਨ ਆਰ ਆਈਆਂ ਨੂੰ ਸਲੂਟ ਹੈ ਜਿਹੜੇ ਹਰ ਵਾਰ ਪੰਜਾਬ ਦੀ ਬਾਂਹ ਫੜਦੇ ਨੇ। ਪੰਜਾਬੀਆਂ ਦੀ ਬਾਂਹ ਕੌਣ ਫੜ ਰਿਹਾ? ਸਾਡੇ ਆਪ ਦੇ। ਸਰਕਾਰਾਂ ਨੇ ਤਾਂ ਹੱਥ ਖੜੇ ਕਰਤੇ, ਸੈਂਟਰ ਨੇ ਵੀ ਹੱਥ ਖੜੇ ਕਰਤੇ। ਸੈਂਟਰ ਦੇ ਕਿਸੇ ਮਿਨਿਸਟਰ ਨੇ ਇੱਕ ਵਾਰ ਇਹ ਨਹੀਂ ਕਿਹਾ ਵੀ ਭਾਈ ਪੰਜਾਬ 'ਚ ਹੜ੍ਹ ਆ ਗਏ, ਕੋਈ ਬੋਲਦਾ ਨਹੀਂ, ਕੋਈ ਨਿਊਜ਼ ਚੈਨਲ ਨਹੀਂ ਦਿਖਾ ਰਿਹਾ। ਕੌਣ ਲੱਗੇ ਹੋਏ ਨੇ? ਆ ਸਾਡੇ ਵਾਲੇ ਅੜੇ ਨੇ। ਕਿਹੜੇ ਆ? ਜਿਹੜੇ ਫੁਕਰੇ, ਜਿਹੜੇ ਜੀ ਇਹ ਟਰੈਕਟਰਾਂ ਤੇ ਲੱਖ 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 ਰੁਪਈਆ ਸਪੀਕਰ ਲਾਉਂਦੇ ਨੇ, ਇਹ ਮੰਡੀਰ, ਇਹ ਫੁਕਰਪੰਥੀ, ਉਹ ਮੰਡੀਰ, ਉਹ ਫੁਕਰੇ ਅੱਜ ਜਾ ਕੇ ਪਾਣੀ ਦੇ ਵਿੱਚ ਐਡੇ ਐਡੇ ਬੰਬੂ ਕਾਟ ਵਾੜੀ ਫਿਰਦੇ ਨੇ ਯਾਰ। ਸਾਡੀਆਂ ਲੱਤਾਂ ਕੌਣ ਖਿੱਚਦੇ ਨੇ? ਸਾਡੇ ਆਪ ਦੇ। ਸਰਕਾਰ ਮੈਨੂੰ ਦੱਸੇ ਤਾਂ ਸਹੀ ਹੈ ਕਿੱਥੇ ਹੈ। ਇੱਕ ਦੋ ਮੰਤਰੀ ਫਿਰਦੇ ਨੇ ਜਿਨ੍ਹਾਂ ਨੂੰ ਮੈਂ ਕਹਿਣਾ ਵੀ ਉਹ ਠੀਕ ਆ ਬਾਈ, ਉਹ ਘਰਤਾਲੀ ਵਾਲਾ ਜਿਹੜਾ ਹਨਾ ਉਹ ਵੀ ਬਾਈ ਠੀਕ ਹੈ, ਬਾਕੀ ਤਾਂ ਆਉਂਦੇ ਨੇ ਫੋਟੋਆਂ ਕਰਾਉਂਦੇ ਨੇ। ਕੱਲ ਇੱਕ ਬੀਬੀ ਜਿਨ੍ਹਾਂ ਨੇ ਸਾਰੀ ਉਮਰ ਨੱਕੇ ਲਾਏ ਨੇ, ਉਹਨਾਂ ਨੂੰ ਦੱਸ ਰਹੀ ਹੈ ਨੱਕੇ ਕਿੱਦਾਂ ਲਾਉਣਾ। ਵਾਹ ਜੀ ਵਾਹ, ਸਲੂਟ ਆ ਤੁਹਾਨੂੰ। ਉਹ ਰਾਜਨੀਤਿਕ ਲੋਕੋ, ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਜਿਹੜੀ ਪਾਰਟੀ ਦੀ ਸਰਕਾਰ ਬਣੀ ਹੈ, ਤੁਸੀਂ ਦਰਿਆਵਾਂ ਤੇ ਬੰਨ ਨਹੀਂ ਮਾਰ ਸਕੇ ਹੋਏ। ਹਰ ਸਾਲ ਪੰਜਾਬੀ ਰੁੜਦਾ, ਸਾਡਾ ਕਰੋੜਾਂ ਰੁਪਈਆ, ਅਰਬਾਂ ਰੁਪਈਆ ਦਾ ਨੁਕਸਾਨ ਹੁੰਦਾ। ਇਸ ਵਾਰ ਫਸਲ ਦੇਖੋ ਕਿੰਨੀ ਮਰ ਗਈ। ਤੁਸੀਂ ਫਿਰ ਵੀ ਤੁਸੀਂ ਫਿਰ ਵੀ ਜਿੰਦਾ ਦਿਲ ਇਨਸਾਨ ਹੋ। ਘਰ ਡੁੱਬ ਗਏ, ਦੁਕਾਨਾਂ ਡੁੱਬ ਗਈਆਂ, ਫਿਰ ਵੀ ਮਾਝੇ ਵਾਲੇ ਕਹਿੰਦੇ ਉਹ ਫਿਰ ਕੀ ਗੱਲ ਆ, ਕਹਿੰਦੇ ਜ਼ਿੰਦਗੀ ਬਚ ਗਈ ਬਹੁਤ। ਇਹ ਦਲੇਰੀ ਕੋਈ ਪੰਜਾਬੀਆਂ ਤੋਂ ਸਿੱਖ ਸਕਦਾ ਹੈ। ਉਸ ਪਾਤਸ਼ਾਹ ਦਾ ਧੰਨ ਹੈ, ਧੰਨ, ਮੈਂ ਬਹੁਤ ਸ਼ੁਕਰ ਕਰਦਾ, ਧੰਨ ਧੰਨ ਉਸ ਅਕਾਲ ਪੁਰਖ ਦਾ, ਧੰਨ ਧੰਨ ਪਾਤਸ਼ਾਹ ਦਾ ਮੈਂ ਸ਼ੁਕਰ ਕਰਦਾ ਵੀ ਇਸ ਧਰਤੀ ਤੇ ਜਨਮ ਦਿੱਤਾ ਤੁਸੀਂ। ਇਹ ਸੂਰਬੀਰਾਂ ਦੀ ਧਰਤੀ, ਯੋਧਿਆਂ ਦੀ ਧਰਤੀ, ਜਿਹੜੇ ਸਰਕਾਰ ਵੱਲ ਨਹੀਂ ਤੱਕਦੇ, ਆਪ ਆਪਦੇ ਲੋਕਾਂ ਲਈ ਆਪ ਖੜਦੇ ਨੇ, ਦਰਿਆਵਾਂ ਨਾਲ ਮੱਥੇ ਲਾਈ ਬੈਠੇ ਨੇ ਉਹ ਲੋਕ ਨੇ। ਵੀ ਉਹ ਤੁਹਾਨੂੰ ਸਲੂਟ ਹੈ। ਹੜ੍ਹਾਂ 'ਚ ਹੜ੍ਹਦੇ ਲੋਕਾਂ ਨੂੰ ਮੈਂ ਜ਼ਿੰਦਾਬਾਦ ਕਹਿ ਕੇ ਉਹਨਾਂ ਦੀ ਤਾਰੀਫ ਕਰਦਾ। ਇੱਕ ਗੱਲ ਹੋਰ ਮੈਂ ਕਹਿਣੀ ਚਾਹੁੰਦਾ, ਉਸ ਤੋਂ ਬਾਅਦ ਵੀਡੀਓ ਮੈਂ ਸਮਾਪਤ ਕਰ ਦੇਣੀ ਹੈ। ਤੁਹਾਨੂੰ ਬਹੁਤ ਚਾਅ ਦੇ ਨਾਲ ਲਿਆਏ ਸੀ ਇਸ ਸਰਕਾਰ ਨੂੰ, ਕਿਉਂਕਿ ਪਿਛਲੇ ਦੋਨਾਂ ਤੋਂ ਅਸੀਂ ਅੱਕੇ ਬੈਠੇ ਸੀ, ਪਰ ਤੁਸੀਂ ਵੀ ਪੰਜਾਬੀਆਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ। ਤੁਸੀਂ ਵੀ ਉਹਨਾਂ ਚੁਟਕਲਿਆਂ 'ਚ ਹੀ ਲੱਗੇ ਹੋ ਜੇ ਇੱਕ ਜਹਾਜ਼ ਭੇਜਤਾ, ਜਹਾਜ਼ ਭੇਜਣ ਨਾਲ ਕੁਝ ਨਹੀਂ ਹੁੰਦਾ। ਸਾਰੇ ਪੱਤਰਕਾਰ ਵੀਰਾਂ ਨੂੰ ਸਲੂਟ ਹੈ ਜਿਹੜੇ ਉੱਥੇ ਲੱਗੇ ਨੇ, ਸਾਰੇ ਨੌਜਵਾਨਾਂ ਨੂੰ ਸਲੂਟ ਹੈ ਜਿਹੜੇ ਉੱਥੇ ਸ਼ਰਧਾ ਦੀ ਭਾਵਨਾ ਨਾਲ ਸੇਵਾ ਕਰ ਰਹੇ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ 'ਚ ਰਹੋ, ਕੋਈ ਨਹੀਂ, ਆਪਾਂ ਨਜਿੱਠ ਲੈਣੀ ਆ ਮੁਸੀਬਤ। ਨਾਲ ਆ ਪੰਜਾਬੀਓ, ਜਿਹੜੇ ਹੜੇ ਹੜ੍ਹਾਂ 'ਚ ਹੜੇ ਲੋਕ ਨੇ ਤੁਹਾਡੇ ਨਾਲ ਆ। ਜ਼ਿੰਦਗੀ ਜ਼ਿੰਦਾਬਾਦ, ਇਨਸਾਨੀਅਤ ਜ਼ਿੰਦਾਬਾਦ। ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।